ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ।
ਆ ਕੀ ਬਣਾਉਣੀ ਤੈਨੂੰ?
ਹੈ ਵੀ?
ਤੂੰ ਆਇਆ ਆਖਿਆ ਸਾਰੀ ਚੀਰਨੀ ਆ?
ਹਾਂ, ਸਾਰੀ ਚੀਰ ਲਿਓ।
ਤੇ ਫਿਰ ਚੱਲ ਨੂੰ ਦੋ ਤਿੰਨ ਪਾ ਲਾ।
ਹਾਂ, ਆਲੂ ਪਾ ਲਿਓ, ਉਹਦੇ ਵਿੱਚ ਰੱਖ ਲਿਓ, ਜੇ ਵੱਧ ਹੋਈ ਥੋੜੀ ਰੱਖ ਲਿਓ।
ਕੀ ਰਹਿ ਨਹੀਂ?
ਹਾਂ, ਉਹ ਰੱਖ ਲਿਓ।
ਥੋੜੀ ਰੱਖ ਲੈਣੀ ਫਿਰ ਤੜਕੇ ਹੈ।
ਹਾਂ, ਉਹ ਰੱਖ ਲਿਓ।
ਰੱਖ ਲੈਣੀ।
ਵੀਡੀਓ ਨੂੰ ਸਬਸਕ੍ਰਾਈਬ ਕਰਨਾ ਗਾ ਤਾਂ ਕਿ ਜੀ, ਤੇ ਮੈਂ ਫਿਰ ਭੁੱਲ ਜਾਂਦੀ ਹਾਂ, ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਂ ਇੱਕ ਦਿਨ ਮੈਨੂੰ ਭੈਣ ਨੇ ਕਮੈਂਟ ਵੀ ਕੀਤਾ ਸੀਗਾ, ਕਈ ਵਾਰ ਆਪਾਂ ਨੂੰ ਬੋਲਦਿਆਂ ਨੂੰ ਚਲੋ ਕਦੇ ਕਦੇ ਨਾ ਹੋ ਹੀ ਜਾਂਦਾ ਹੁੰਦਾ, ਕਿਉਂਕਿ ਆਪਣੇ ਇੰਨਾ ਜ਼ਿਆਦਾ ਕੰਮ ਕਾਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਬੋਲਣ ਲੱਗਿਆ ਤੋਂ ਨਹੀਂ ਪਤਾ ਲੱਗਦਾ ਹੈ ਨਾ। ਤੇ ਭੈਣ ਨੇ ਕਮੈਂਟ ਕੀਤਾ ਸੀ, ਤੁਸੀਂ ਇਹ ਕਹਿੰਦੇ ਮੈਂ ਸਬਸਕ੍ਰਾਈਬ ਕਰੋ ਚੈਨਲ ਨੂੰ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੂਗਾ। ਕੀ ਹੈ ਪੁੱਤ? ਹਾਂ,
ਇੱਕ ਦੋ ਨਹੀਂ। ਇੱਕ।
ਉਹਦੇ 'ਚ ਪਈਆਂ ਆਈਆਂ, ਮੈਂ ਵੀਡੀਓ ਬਣਾਉਣੀ ਪੁੱਤ, ਉਹ 'ਚ ਪਈਆਂ ਗਾ, ਟੀਵੀ ਆਏ ਨੀ ਆਪਣੇ ਉਧਰ ਤੇ ਹੇਠਾਂ ਜਿਹੜਾ ਪਿਆ ਡੱਬਾ ਉਹਦੇ ਵਿੱਚ ਪਈਆਂ, ਉਹ ਜਿਹੜਾ ਵੇਚਣਾ ਪਿਆ ਗਾ। ਪਹਿਲਾਂ ਤਾਂ ਬੀਬੀ ਪੁੱਛ ਕੇ ਗਈ ਵੀ ਸਾ ਬੈਂਗਣੀ ਸਾਰੀ ਚੀਰਨੀ ਆ। ਹੁਣ ਗੁਰਪ੍ਰੀਤ ਆਇਆ, ਉਹਨੇ ਬੋਲਟ ਧੋਣਾ, ਉਹਨੇ ਸ਼ੈਂਪੂ ਪੁੱਛਣਾ ਵੀ ਉਹ ਕਿੱਥੇ ਰੱਖਿਆ ਹੈਗਾ, ਕਿਉਂਕਿ ਬੋਲਟ 'ਤੇ ਗਏ ਸੀਗੇ ਤੇ ਬੋਲਟ ਹੁਣ ਉਹ ਲਿਬੜ ਗਿਆ, ਤੇ ਬਸ ਫਿਰ ਉਹਨੂੰ ਐਂ ਹੁੰਦਾ ਵੀ ਆਹ ਹੁਣ ਧੋਣ ਵਾਲਾ। ਤੇ ਲਓ ਜੀ, ਤੇ ਕਈ ਦਿਨ ਲੰਘ ਗਏ ਸੀ ਆਪਣੇ ਤਾਂ ਸਫਾਈਆਂ ਦੇ ਵਿੱਚ, ਤੇ ਆਪਾਂ ਤੋਂ ਵੀਡੀਓ ਨਹੀਂ ਸੀ ਬਣੀ। ਬਹੁਤ ਭੈਣਾਂ ਕਹਿੰਦੀਆਂ ਸੀ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ, ਕਿਉਂਕਿ ਟਾਈਮ ਨਹੀਂ ਸੀ ਲੱਗਦਾ, ਇੰਨਾ ਜ਼ਿਆਦਾ ਇੱਥੇ ਤਾਂ ਨਾ ਪਰੇਸ਼ਾਨ ਮਤਲਬ ਕੀਤਾ ਸਫਾਈਆਂ ਨੇ ਬਹੁਤ ਜ਼ਿਆਦਾ, ਤੇ ਇਸ ਤਰ੍ਹਾਂ ਲੱਗਦਾ ਸੀ ਵੀ ਐਤਕੀ ਤਾਂ ਪਤਾ ਨਹੀਂ ਡਨ ਹੋਣੀ ਆ ਕਿ ਨਹੀਂ। ਕੱਲ੍ਹ ਸਾਡੇ ਫਿਰ ਗਿੱਲ ਸਾਹਿਬ ਕਹਿੰਦੇ ਅੱਜ ਕਲੀਅਰ ਹੋਊਗਾ। ਮੈਂ ਕਿਹਾ ਬਸ ਅੱਜ ਤਾਂ ਭਾਵੇਂ ਦੀ ਕੁਛ ਰਹਿ ਜਾਂਦਾ ਕਲੀਅਰ, ਅੱਜ ਤਾਂ ਕਰਨੀਆਂ ਹੀ ਪੈਣੀਆਂ ਸੀਗੀਆਂ, ਕਿਉਂਕਿ ਅੱਜ ਤਾਂ ਵੈਸੇ ਦੀਵਾਲੀ ਕਈ ਤਾਂ ਅੱਜ ਕਹੀ ਜਾਂਦੇ ਸੋਮਵਾਰ ਦੀ, ਤੇ ਜਾਣੀ ਲక్ష్ਮੀ ਪੂਜਨ ਜਾਣੀ ਅੱਜ ਆ ਵੀ ਕਿਉਂ ਤਿੰਨ ਕੁ ਵਜੇ ਖਨੀ ਚਾਰ ਵਜੇ ਹੁਣ ਦੀ ਮੱਸਿਆ ਲੱਗ ਗਈ ਹੈ, ਤੇ ਕੱਲ੍ਹ ਨੂੰ ਸ਼ਾਮ ਤੱਕ ਮੱਸਿਆ ਰਹੂਗੀ, ਤੇ ਲక్ష్ਮੀ ਪੂਜਨ ਅੱਜ ਆ। ਤੇ ਵੈਸੇ ਦੀਵਾਲੀ ਜਾਣੀ ਆਪਣੀ ਸਿੱਖਾਂ ਦੀ ਦੀਵਾਲੀ ਸਵੇਰੇ ਆ, ਆਪਾਂ ਰੋਟੀ ਸਵੇਰੇ ਖਵਾਉਣੀ ਆ, ਮਿੱਟੀ ਕੱਢਦੇ ਹੁੰਦੇ, ਜਿਹੜੇ ਆਪਾਂ ਕੱਪੜੇ ਦਿੰਦੇ ਆ ਉਹ ਆਪਾਂ ਸਵੇਰੇ ਦੇਣੇ ਆ ਹਨਾ। ਤੇ ਦੀਵੇ ਆਪਾਂ ਦੇਖਾਂਗੇ ਲక్ష్ਮੀ ਪੂਜਨ ਮੇਰਾ ਤਾਂ ਇਰਾਦਾ ਅੱਜ ਹੀ ਕਰਨ ਦਾ, ਅੱਜ ਹੀ ਕਰੀਏ ਨਾ ਲక్ష్ਮੀ ਪੂਜਨ, ਕਿਉਂਕਿ ਅੱਜ ਮੱਸਿਆ ਲੱਗੀ ਆ। ਚਲੋ ਵੇਖਦੇ ਹਾਂ ਹਨਾ, ਹਜੇ ਤਾਂ ਸਵੇਰ ਬਾਰਾਂ ਵਜੇ ਦੇ ਗਏ ਵੇ ਤੇ ਚਾਰ ਵੱਜ ਗਏ, ਤੇ ਹੁਣ ਘਰੇ ਆਏ ਆ, ਤੇ ਘਰੋਂ ਬਸ ਚਾਹ ਪੀ ਕੇ ਦੋ ਗਲਾਸ ਜਮਣਾ ਖਾ ਕੇ ਚਾਹ ਨਾ, ਤੇ ਉੱਠ ਕੇ ਚਲੇ ਗਏ, ਬਾਰਾਂ ਤੋਂ ਪਹਿਲਾਂ ਹੀ ਉੱਠ ਗਏ ਸੀ, ਤੇ ਹੁਣ ਚਾਰ ਵਜੇ ਆਏ, ਤੇ ਆ ਕੇ ਬਸ ਪਹਿਲਾਂ ਤਾਂ ਚਾਹ ਪਾਣੀ ਪੀਤਾ, ਉੱਥੋਂ ਖਾਣ ਪੀਣ ਨੂੰ ਜਿਹੜਾ ਕੁਛ ਲਿਆਂਦਾ ਖਾ ਕੇ, ਚਾਹ ਚਾਹ ਤਾਂ ਨਹੀਂ ਪੀਤੀ ਗੀ, ਪਾਣੀ ਪੀਤਾ ਹੈਗਾ, ਚਾਹ ਨਹੀਂ ਹੁਣ ਬਣਾਉਂਦੇ ਹੈਗੇ, ਚਾਹ ਦਾ ਟਾਈਮ ਨਹੀਂ, ਕਿਉਂਕਿ ਟਾਈਮ ਕਾਫੀ ਹੋ ਗਿਆ। ਫਿਰ ਹੁਣ ਮੈਂ ਜੋ ਸਮਾਨ ਲਿਆਈ ਤੁਹਾਨੂੰ ਦਿਖਾਉਣੀ ਆ ਇਹਦੀ।
ਅਤੇ ਫਿਰ ਹੈ ਨਾ ਆਪਾਂ ਆਪਦਾ ਵੀ ਕੁਛ ਵੀ ਕੰਮ ਧੰਦੇ ਆਪਾਂ ਕਰਨੇ ਆ। ਅਤੇ ਲਓ ਜੀ, ਪਰਸ ਵਿੱਚ ਤਾਂ ਵੈਸੇ ਮੇਰਾ ਕੁਛ ਨਹੀਂ ਹੈਗਾ, ਤਾਂ ਵੈਸੇ ਇੱਕ ਮੈਂ ਮਿੱਠਾ ਸੋਡਾ ਹੀ ਲੈ ਕੇ ਆਈ ਹਾਂ, ਇਹ ਖਤਮ ਹੋਇਆ ਪਿਆ ਸੀਗਾ। ਅਤੇ ਇਹਦੇ ਵਿੱਚ ਮਿੱਠਾ ਸੋਡਾ ਚੱਲ ਇਹ ਆਪਾਂ ਕੱਢ ਲੈਂਦੇ ਹਾਂ ਹੈ ਨਾ। ਇਹ ਪਰਸ ਵਿੱਚ ਤਾਂ ਆਪਣਾ ਕੁਛ ਨਹੀਂ ਹੁਣ ਹੈਗਾ, ਕਿਤੇ ਖਾਲੀ ਆ। ਇਹ ਆਪਾਂ ਰੱਖ ਦਈਏ ਸਾਈਡ 'ਤੇ, ਤੁਹਾਨੂੰ ਦਿਖਾਉਣੀ ਆ ਵੀ ਮੈਂ ਕੀ ਕੁਛ ਸਮਾਨ ਲੈ ਕੇ ਆਈ ਹਾਂ ਆਪਾਂ ਨਾ। ਅਤੇ ਪਿਛਲੇ ਸਾਲ ਤਾਂ ਆਪਾਂ ਕਾਫੀ ਕੁਛ ਹੀ ਲੈ ਕੇ ਆਂਦਾ ਸੀ, ਕਿਉਂਕਿ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਸੀਗੀ ਪਿਛਲੇ ਸਾਲ ਤਾਂ ਫਿਰ ਆਪਾਂ ਉਹ ਲੈ ਕੇ ਆਂਦੀ। ਅਤੇ ਹੁਣ ਸਾਰਾ ਕੁਛ ਸੀਗਾ। ਮੈਂ ਕਿਹਾ ਵੀ ਮੈਂ ਪਹਿਲਾਂ ਤਾਂ ਮੈਂ ਘਰੋਂ ਆਖਿਆ ਵੀ ਕਿਟਲੀ ਲੈ ਕੇ ਆਈਏ, ਕਿਉਂਕਿ ਆਪਾਂ ਤੁਹਾਨੂੰ ਪਤਾ ਜੱਟਾਂ ਦੇ ਘਰੇ ਕਿਟਲੀਆਂ ਦੀ ਜ਼ਿਆਦਾ ਜ਼ਰੂਰਤ ਪੈਂਦੀ। ਕਿਟਲੀਆਂ ਵੀ ਦੋ ਕਿੱਲੋ ਵਾਲੀ ਵੀ ਪਈ ਆ, ਚਾਰ ਪੰਜ ਕਿੱਲੋ ਵਾਲੀ ਪਈ ਆ, ਅੱਠ ਕਿੱਲੋ ਵਾਲੀ ਪਈ, ਕਿੱਲੋ ਵਾਲੀ, ਡੋਲੂ ਬਹੁਤ ਪਏ ਆ। ਅਤੇ ਬੀਬੀ ਮੈਨੂੰ ਕਹਿੰਦੀ ਡੋਲੇ ਤਾਂ ਆਪਣੇ ਬਹੁਤ ਪਈਆਂ ਆਈਆਂ, ਅਤੇ ਚਲੋ ਕੁਛ ਹੋਰ ਵੇਖ ਲਈ। ਮੈਂ ਕਿਹਾ ਚੱਲ ਮੈਂ ਵੇਖ ਲੂੰਗੀ। ਫਿਰ ਮੈਂ ਹੋਰ ਮੈਂ ਕਿਹਾ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਇੰਨੇ ਡੱਬੇ ਚਾਹ ਵਾਲੇ, ਸਬਜ਼ੀਆਂ ਵਾਲੇ, ਕੜਾਹੀਆਂ, ਬੱਟਲੇ, ਇੰਨਾ ਕੁਛ ਪਿਆ। ਮੈਂ ਕਿਹਾ ਫਿਰ ਮੈਂ ਸੋਚਿਆ ਕਿ ਮੈਂ ਕਿਹਾ ਕਿਉਂ ਦੀਵਾਲੀ 'ਤੇ ਭਾਂਡਾ ਆਪਾਂ ਜ਼ਰੂਰ ਲੈ ਕੇ ਆਉਣੇ ਹੁੰਦੇ ਆ, ਭਾਵੇਂ ਛੋਟਾ ਲਈਏ ਵੱਡੇ। ਕਾ ਪਿਛਲੇ ਸਾਲ ਤਾਂ ਮੈਂ ਕਾਫੀ ਕੁਛ ਹੀ ਲੈ ਕੇ ਆਈ ਸੀ। ਭੈਣ ਨੇ ਕਮੈਂਟ ਵੀ ਕੀਤੇ ਸੀ ਤੁਸੀਂ ਵੀ ਕਿੰਨੇ ਦੀ ਸ਼ੋਪਿੰਗ, ਉਦੋਂ ਤਾਂ ਇਕੱਲੀ ਭਾਂਡੇ ਭਾਂਡੇ ਮੈਂ ਦਸ ਹਜ਼ਾਰ ਰੁਪਏ ਦਾ ਸਮਾਨ ਕਾਫੀ ਲੈ ਕੇ ਆਈ ਸੀ ਉਦੋਂ। ਉਦੋਂ ਤਾਂ ਆਪਾਂ ਲੈ ਕੇ ਆਏ ਸੀ ਕਾਲਾ ਚੁੱਲ੍ਹਾ ਬਿਜਲੀ ਵਾਲਾ, ਉਹ ਵੀ ਲੈ ਕੇ ਆਏ ਸੀਗੇ, ਮਧਾਣੀ, ਗ੍ਰੈਂਡਰ, ਵਾਹਵਾ ਕੁਛ ਸੀਗਾ, ਬਹੁਤ ਕੁਛ ਲਿਆਂਦਾ ਸੀ ਜਾਣੀ ਪਿਛਲੀ ਵਾਰ ਤਾਂ ਆਪਾਂ ਦਸ ਗਿਆਰਾਂ ਹਜ਼ਾਰ ਲੱਗ ਗਿਆ ਸੀਗਾ। ਅਤੇ ਐਤਕੀ ਤਾਂ ਆਪਾਂ ਚਾਰ ਕੁ ਹਜ਼ਾਰ 'ਚ ਹੀ ਸ਼ੋਪਿੰਗ ਕੀਤੀ ਬਸ, ਚਾਰ ਕੇ ਪੰਜ, ਕਿਉਂਕਿ ਹਜੇ ਤਾਂ ਪੈਸਿਆਂ ਦਾ ਪਤਾ ਲੱਗੂ ਗਿਣਤੀ 'ਚ ਵੀ ਕਿੰਨੇ ਚੱਲੇ ਆ, ਅਤੇ ਫਿਰ ਪਤਾ ਲੱਗੂਗਾ। ਲਓ ਜੀ, ਅਤੇ ਇਹ ਆਪਾਂ ਇੱਕ ਡੱਬਾ ਲਿਆਂਦਾ। ਮੈਂ ਘਰੋਂ ਫਿਰ ਬੀਬੀ ਨੂੰ ਕਹਿ ਕੇ ਗਈ ਸੀ, ਮੈਂ ਕਿਹਾ ਵੀ ਮੈਂ ਡੱਬਾ ਆਪਾਂ ਲੈ ਕੇ ਆਵਾਂਗੇ। ਆਹ ਇਹ ਸਾਡੇ ਕੋਲੇ ਹੈ ਨਹੀਂ ਸੀ, ਮੇਰੇ ਕੋਲ ਨਾ ਜ਼ਿਆਦਾ ਪਲਾਸਟਿਕ ਦੇ ਸੀਗੇ ਡੱਬੇ, ਇਹ ਹੈ ਨਹੀਂ ਸੀਗੇ। ਬਹੁਤ ਸੋਹਣਾ ਅਤੇ ਵੇਖੋ ਸਸਤਾ ਹੀ ਮਿਲ ਗਿਆ, ਮਹਿੰਗਾ ਨਹੀਂ, ਸਿਰਫ ਸੌ ਰੁਪਏ 'ਚ ਹੀ ਮਿਲ ਗਿਆ। ਲਓ, ਨਾਲੇ ਬਹੁਤ ਨਰੋਆ ਵਾ। ਅਤੇ ਮੈਂ ਜਾਣ ਸਾਰ ਮੈਂ ਆਖਿਆ ਵੀ ਮੈਂ ਬਸ ਉਸੇ 'ਚ ਨਿਗਾਹ ਮਾਰੀ ਜਿਹੜੀ ਚੀਜ਼ ਆਪਾਂ ਲੈਣੀ ਸੀਗੀ। ਫਿਰ ਮੈਂ ਇਹ ਦੇਖਿਆ, ਮੈਂ ਆਖਿਆ ਵੀ ਮੈਨੂੰ ਤਾਂ ਵੀ ਬਸ, ਮੈਂ ਕਿਹਾ ਜਿਹੜਾ ਮੈਂ ਮਨ 'ਚ ਸੋਚਿਆ ਸੀ ਉਹ ਲੈ ਆਈ। ਮਤਲਬ ਪਏ ਸੀਗੇ ਕਾਫੀ ਆਪਣੇ ਕੋਲੇ ਰਬੜ ਦੇ ਸੀਗੇ, ਅਤੇ ਮੈਂ ਕਿਹਾ ਚਲੋ ਨਾ ਵੀ ਹੁਣ ਰਬੜ ਦੇ ਨਹੀਂ, ਮੈਂ ਕਿਹਾ ਵੀ ਪਏ ਰੱਖਾਂਗੇ, ਲੈ ਕੇ ਆਵਾਂਗੇ। ਵਾਹਵਾ ਖੁੱਲ੍ਹਾ ਡੁੱਲ੍ਹਾ ਹੈਗਾ ਅਤੇ ਬਹੁਤ ਸੋਹਣਾ, ਬਹੁਤ ਭਾਰਾ ਨਰੋਆ ਅਤੇ ਸਿਰਫ ਸੌ ਰੁਪਏ 'ਚ ਮਿਲਿਆ। ਲੈ ਦੇਖੋ ਇੰਨਾ ਸਸਤਾ ਮਿਲ ਗਿਆ। ਅਤੇ ਬੀਬੀ ਨੂੰ ਤਾਂ ਹਜੇ ਕਿਸੇ ਨੂੰ ਦਿਖਾਇਆ ਨਹੀਂ। ਪਹਿਲਾਂ ਮੈਂ ਆ ਕੇ ਬਸ ਅਸੀਂ ਚਾਹ ਪੀ ਕੇ ਅਤੇ ਮੈਂ ਕਿਹਾ ਪਹਿਲਾਂ ਵੀਡੀਓ ਬਣਾ ਲਾਂ, ਕਿਉਂਕਿ ਫਿਰ ਮੈਂ ਫਿਰ ਬਿਜੀ ਹੋ ਜਾਣਾ ਗਾ। ਲਓ ਜੀ, ਬਹੁਤ ਸੋਹਣਾ ਹੈਗਾ ਅਤੇ ਬਹੁਤ ਸੋਹਣਾ। ਦੱਸਿਓ ਕਿੱਦਾਂ ਦਾ ਲੱਗਿਆ। ਸਿਰਫ ਸੌ ਰੁਪਏ ਦਾ। ਆਪਾਂ ਇੱਕ ਤਾਂ ਸ਼ੋਪਿੰਗ ਬਹੁਤ ਥੋੜ੍ਹੀ ਕੀਤੀ ਆ, ਨਹੀਂ ਜ਼ਿਆਦਾ ਨਹੀਂ ਕੀਤੀ ਹੈਗੀ। ਅਸੀਂ ਬਾਰਾਂ ਕੁ ਵਜੇ ਗਏ, ਚਾਰ ਕੁ ਵਜੇ ਅਸੀਂ ਵਾਪਸ ਆਏ ਹਾਂ। ਕਾ ਬਹੁਤ ਟਾਈਮ ਲੱਗ ਗਿਆ ਸਾਨੂੰ। ਲਓ ਜੀ, ਅਤੇ ਬਸ ਇੱਕ ਹੀ ਲਿਆਂਦਾ। ਅਤੇ ਇੱਕ ਆਪਾਂ ਚਾਹ ਪੋਣੀ, ਇਹ ਚਾਹ ਪੋਣੀ ਪਤਾ ਕਿਵੇਂ ਲੈ ਕੇ ਆਂਦੀ ਹੈ? ਜਿਹੜੇ ਮੇਰੇ ਨਾ ਨੰਦਾ ਦੇ ਆਪਣੇ ਗਲਾਸ ਨਹੀਂ ਹੁੰਦੇਗੇ, ਅਤੇ ਉਹ ਤਿੜਕ ਗਿਆ ਸੀਗਾ, ਅਤੇ ਉਹ ਤਿੜਕਣ ਕਰਕੇ ਅਤੇ ਮੈਂ ਅਤੇ ਸਿਰਫ ਮੈਨੂੰ ਉਹ ਉਹਦੇ ਵੱਟੇ ਇੱਕ ਆਹ ਚਾਹ ਪਾਣੀ ਦਿੱਤੀ। ਮੈਨੂੰ ਕਹਿੰਦੇ ਦੀਵਾਲੀ ਤੋਂ ਮਗਰੋਂ ਲਈ, ਜਿਹੜਾ ਭਾਂਡਾ ਤੁਸੀਂ ਬਦਲ ਕੇ ਲਿਜਾਣਾ ਲੈ ਜਾਓ। ਮੈਂ ਕਿਹਾ ਵੀ ਨਹੀਂ, ਮੈਂ ਦੀਵਾਲੀ ਬਰੋ ਬਰੀ ਟਾਈਮ ਮੈਂ ਤਿੜਕਿਆ ਘਰੇ ਨਹੀਂ ਰੱਖਣਾ ਗਾ। ਅਤੇ ਮੈਂ ਕਿਹਾ ਮੈਨੂੰ ਤਾਂ ਚਾਹ ਪੋਣੀ ਪਾ ਦਿਓ ਤੁਹਾਨੂੰ, ਅਤੇ ਨਹੀਂ ਆਪਾਂ ਕਬਾੜੀਏ ਤੋਂ ਫਰੀ ਲੈ ਲੈਂਦੇ ਹੁੰਦੇ ਹਾਂ।
ਕਬਾੜੀਏ ਤੋਂ ਤਾਂ ਨਹੀਂ ਆਪਾਂ ਕਦੇ ਇਹ ਲਈ ਪੈਸੇ ਨਹੀਂ ਦਿੱਤੇ, ਉਹ ਦੇ ਦਿੰਦਾ ਹੁੰਦਾ ਇੱਕ ਦੋ। ਅਤੇ ਲਓ ਜੀ ਦੇਖੋ, ਇਹ ਲਈ ਸੀਗੀ। ਅਤੇ ਇੱਕ ਆਪਾਂ ਲਿਆਂਦਾ ਜੂਸਰ। ਇਹ ਮੇਰੇ ਕੋਲ ਨਾ ਹੈ ਇੱਕ ਇੱਕ ਵਿਆਹ ਦਾ ਬਹੁਤ ਵਧੀਆ ਚੱਲੀ ਜਾਂਦਾ, ਜਿਹੜਾ ਮੈਂ ਮਗਰੋਂ ਲਿਆ ਸੀਗਾ ਅਤੇ ਉਹ ਥੋੜ੍ਹਾ ਜਿਹਾ ਹੋ ਗਿਆ। ਅਤੇ ਉਹ ਵੀ ਪਿਆ ਤਾਂ ਵੈਸੇ ਵਧੀਆ ਨਵਾਂ ਜੂਸਰ ਮੇਰੇ ਆਹ, ਅਤੇ ਫਿਰ ਪਾ ਲਿਆਂਦਾ। ਲਓ ਦੇਖੋ ਜੀ ਕਿੱਡਾ ਸੋਹਣਾ, ਮੈਨੂੰ ਬਹੁਤ ਸੋਹਣਾ ਲੱਗਿਆ ਇਹ। ਮੈਂ ਕਿਹਾ ਚਲੋ ਇਹ ਆਪਾਂ ਨੂੰ ਬਾਈ ਸੌ ਦਾ ਮਿਲ ਗਿਆ, ਇਹ ਆਪਾਂ ਨੂੰ ਬਾਈ ਸੌ ਦਾ ਮਿਲ ਗਿਆ। ਬਹੁਤ ਸੋਹਣੀ ਚੀਜ਼ ਸੀਗੀ, ਬਹੁਤ ਵਧੀਆ ਵਾ। ਅਤੇ ਇਹ ਆਪਾਂ ਲੈ ਆਂਦਾ। ਮੈਂ ਕਿਹਾ ਚਲੋ ਜਿਹੜੀ ਚੀਜ਼ ਆਪਾਂ ਨੂੰ ਜ਼ਰੂ ਵੀ ਜ਼ਰੂਰਤ ਆ ਹੈ ਨਾ। ਅਤੇ ਉਹ ਥੋੜ੍ਹਾ ਵੱਡਾ, ਉਹ ਦੂਜਾ ਸੀ ਮੇਰੇ ਵਿਆਹ ਵਾਲਾ ਮੈਕਸੀ ਆ, ਜੂਸਰ ਵੀ ਆ ਅਤੇ ਜੂਸ ਵੀ ਨਿਕਲਦਾ ਅਤੇ ਇਸ ਤਰ੍ਹਾਂ ਜੱਗ ਵੀ ਲੱਗਦੇ ਆ। ਉਹ ਕਾਫੀ ਸਮਾਨ ਜਿਹਾ ਰੋਕਦਾ। ਮੈਂ ਕਿਹਾ ਵੀ ਚਲੋ ਚੱਲੀ ਤਾਂ ਵੈਸੇ ਉਹਦੇ ਨਾਲ ਵੀ ਸਰਦਾ ਸੀ। ਇੱਕ ਹੋਰ ਲਿਆਂਦਾ ਸੀ ਉਦੋਂ ਬਾਅਦ 'ਚ ਮੈਂ ਚਿੱਟੇ ਰੰਗ ਦੇ ਇਹਦੇ ਨਾਲ ਦਾ, ਉਹ ਵਾਈਟ ਕਲਰ ਦਾ ਸੀ। ਉਹਦੀ ਸਿਰਫ ਆਹ ਇੱਥੋਂ ਥੋੜ੍ਹਾ ਜਾਮ ਜਿਹਾ ਹੋ ਗਿਆ। ਮੈਂ ਕਿਹਾ ਛੱਡ ਖੜਾ, ਹੁਣ ਕਿੱਥੇ ਇਹਨੂੰ ਕਰਵਾਵਾਂਗੇ। ਅਤੇ ਆਹ ਜੱਗ ਲਿਆਂਦੇ। ਲਓ ਜੀ, ਇਹ ਆਪਾਂ ਨੂੰ ਬਾਈ ਸੌ ਦਾ ਮਿਲ ਗਿਆ। ਇਹਦੇ ਬਿਨਾਂ ਮੈਨੂੰ ਔਖਾ ਹੋਇਆ ਪਿਆ ਸੀ, ਇਹਦੇ ਬਗੈਰ ਮੈਨੂੰ। ਜਦੋਂ ਮੈਂ ਮਸਾਲਾ ਪੀਂਹਦੀ ਸੀ ਨਾ, ਜਿਹੜਾ ਮੈਂ ਪਿਛਲੇ ਉਹ ਗ੍ਰੈਂਡ ਜਿਹਾ ਲਿਆਂਦਾ ਸੀ, ਫਿਰ ਮੈਨੂੰ ਉਸ ਜੱਗ ਜੁੱਗ 'ਚ ਪਾ ਕੇ ਮੈਨੂੰ ਉਸ 'ਚ ਬਣਾਉਣਾ ਪੈਂਦਾ ਸੀ। ਲਓ ਜੀ, ਇਹ ਬਸ ਦੱਸਿਓ ਆਪਣਾ ਜੂਸ ਬਸ ਇੰਨਾ ਕੁ ਲੈ ਕੇ ਆਂਦਾ ਵਾ। ਆਹ ਕੰਪਨੀ ਬਹੁਤ ਵਧੀਆ ਕੰਪਨੀ ਦਾ ਵਾ ਇਹ। ਕਲਰ ਵੀ ਮੈਨੂੰ ਬਹੁਤ ਸੋਹਣਾ ਲੱਗਿਆ ਇਹ। ਲਓ ਜੀ, ਚਲੋ ਜਿਹੜੀ ਚੀਜ਼ ਬਿਨਾਂ ਹੈ ਨਾ ਆਪਣਾ ਨਹੀਂ ਸਰਦਾ ਹੈਗਾ, ਇਹਨਾਂ ਚੀਜ਼ਾਂ ਬਿਨਾਂ ਤਾਂ ਆਪਣਾ ਬਿਲਕੁਲ ਹੀ ਨਹੀਂ ਸਰਦਾ। ਬਹੁਤ ਸੋਹਣੀ ਚੀਜ਼ ਆ ਇਹ। ਅਤੇ ਇਹ ਆਪਾਂ ਲਿਆਂਦਾ ਜੀ ਬਾਈ ਸੌ ਦਾ ਮਿਲ ਗਿਆ ਆਪਾਂ ਨੂੰ। ਇਹ ਦੱਸਿਓ ਤੁਸੀਂ ਕਿੱਦਾਂ ਦਾ ਵਾ। ਸਿਰਫ ਆਪਾਂ ਭਾਂਡੇ 'ਤੇ ਤੇਈ ਸੌ ਰੁਪਈਆ ਲਾਇਆ ਹੈ ਨਾ, ਬਾਈ ਸੌ ਦਾ ਇਹ ਹੈਗਾ, ਸੌ ਰੁਪਇਆ ਤਾਂ ਆਪਾਂ ਨੂੰ ਆ, ਬਾਈ ਸੌ 'ਚ ਹੀ ਆਪਣਾ ਇੱਕ ਸਰ ਗਿਆ ਭਾਂਡਿਆਂ। ਚਲੋ ਲੈ ਕੇ ਜ਼ਰੂਰ ਆਂਦਾ ਵੈਸੇ ਆਪਾਂ। ਚਲੋ ਲਓ ਜੀ, ਡਿੱਗ ਵੀ ਨਾ ਪਵੇ, ਆਪਾਂ ਇੱਧਰ ਹੀ ਰੱਖ ਦਈਏ। ਲਓ ਹੋਰ ਆਪਾਂ ਤੁਹਾਨੂੰ ਦਿਖਾਈਏ ਕੀ ਲੈ ਕੇ ਆਏ ਆਪਾਂ। ਆਹ ਤਾਂ ਤੁਹਾਨੂੰ ਪਤਾ ਹੀ ਹੈ, ਇਹ ਤਾਂ ਆਪਾਂ ਜ਼ਰੂਰ ਹੀ ਲਿਆਉਣੇ ਹੁੰਦੇ ਆ, ਹਨਾ। ਲਓ ਜੀ, ਇੱਕ ਆਪਾਂ ਜੁੱਤੀ ਲਿਆਂਦੀ, ਦੱਸਿਓ ਜੀ। ਜੁੱਤੀ ਲਿਆਂਦੀ, ਬਹੁਤ ਸੋਹਣੀ ਜੁੱਤੀ, ਮੈਨੂੰ ਬਹੁਤ ਪਸੰਦ ਆਈ। ਕਲਰ ਵੀ ਬਹੁਤ ਸੋਹਣਾ ਤੇ ਵਿੱਚੋਂ ਵੀ ਬਹੁਤ ਸੌਫਟ ਆ। ਲਓ ਇਹ ਆਪਾਂ ਨੂੰ ਸਾਢੇ ਛੇ ਸੌ ਰੁਪਏ 'ਚ ਮਿਲ ਗਈ।
ਇੱਕ ਸੀਗੀ ਨੌ ਸੌ ਵਾਲੀ, ਉਹ ਮੈਨੂੰ ਡਿਜ਼ਾਈਨ ਨਹੀਂ ਪਸੰਦ ਆਇਆ ਹੈਗਾ। ਅਤੇ ਇਹ ਨਾਲੇ ਸਿੰਪਲ ਹੀ ਸਿੰਪਲ, ਨਾਲੇ ਚਲੋ ਥੋੜ੍ਹੀ ਬਹੁਤੀ ਪਾਰਟੀ ਵੇਅਰ ਵੀ ਚੱਲਣ ਵਾਲੀ ਚੀਜ਼ ਹੈ। ਅਤੇ ਇਹ ਲੈ ਆਂਦੀ ਆ। ਲਓ ਜੀ, ਅਤੇ ਇਹ ਆਪਾਂ ਲਿਆਂਦੀ ਸੀਗੀ ਸਾਢੇ ਛੇ ਸੌ ਦੀ। ਅਤੇ ਇਹ ਆਪਾਂ ਨਾ ਕਬਾੜ ਜਿਹਾ ਚੁਕਾਇਆ ਸੀ, ਮੈਂ ਸਫਾਈਆਂ ਕਰਦੀ ਨੇ, ਅਤੇ ਉਹ ਫਿਰ ਸਾ ਮੇਰੇ ਕੋਲ ਕਬਾੜ ਦੇ ਛੇ ਸੌ ਰੁਪਈਆ ਖਣੀ ਕਬਾੜ ਦਾ ਹੋਇਆ ਸੀਗਾ, ਅਤੇ ਮੈਥੋਂ ਉਹਨਾਂ ਨੇ ਸਾਢੇ ਛੇ ਸੌ ਮੰਗਿਆ ਅਤੇ ਫਿਰ ਆਪਾਂ ਛੇ ਸੌ ਦੇ ਦਿੱਤਾ ਪੂਰੇ ਆਪਣੇ ਕੋਲੇ, ਨਾ ਵਧੇ ਅਤੇ ਨਾ ਘਟੇ। ਕਬਾੜ ਦੀ ਮੈਂ ਫਿਰ ਪਿਆ ਸੀ ਕਬਾੜ ਕਬੂੜ ਜਿਹਾ ਸੀ, ਅਤੇ ਉਹ ਆਪਾਂ ਵੇਚ ਕੇ ਉਹ ਆਪਣੇ ਕੋਲ ਪੈਸੇ ਪਏ ਸੀਗੇ, ਫਿਰ ਮੈਂ ਜੁੱਤੀ ਹੀ ਲੈ ਆਈ। ਲਓ ਜੀ, ਦੱਸਿਓ ਕਿੱਦਾਂ ਆਪਣੀ ਜੁੱਤੀ। ਇਹ ਆਪਾਂ ਕਬਾੜ ਜਿਹਾ ਚੁਕਾਇਆ ਸੀਗਾ ਅਤੇ ਉਹਦੀ ਆਪਾਂ ਜੁੱਤੀ ਲਿਆਂਦੀ। ਤੇ ਚਲੋ ਜਿਹੜੀ ਜਿਹੜੀ ਚੀਜ਼ਾਂ ਦੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੇਰੇ ਕੋਲ ਜੁੱਤੀਆਂ ਦਾ ਥੋੜ੍ਹਾ ਹੋਇਆ ਪਿਆ, ਹਜੇ ਤਾਂ ਪਹਿਲਾਂ ਸ਼ੁਰੂ ਕੀਤੀ ਜੁੱਤੀਆਂ, ਪਤਾ ਨਹੀਂ ਕਿੰਨੇ ਕੁ ਗਿਆ ਹੋਣਗੇ ਹਜੇ ਵੀ। ਕੋਈ ਨਹੀਂ, ਆਪਾਂ ਜਾਵਾਂਗੇ ਹੁਣ ਸਰਦੀ ਵਾਲੇ ਬੂਟ ਬਾਟ ਲੈਣ, ਆਪਾਂ ਉਦੋਂ ਵੀ ਇੱਕ ਦੋ ਜੋੜੇ ਤਾਂ ਜਿੰਨੇ ਮੈਨੂੰ ਪਸੰਦ ਆ ਨਾ, ਇੱਕ ਆ ਜੇ, ਦੋ ਆ ਜੇ, ਤਿੰਨ ਆ ਜਾਣ, ਫਿਰ ਮੈਂ ਉਦੋਂ ਵੀ ਲੈ ਹੀ ਆਉਂਦੀ ਹੁੰਦੀ ਹਾਂ। ਇੱਕ ਜੋੜਾ ਤਾਂ ਲੈ ਕੇ ਹੀ ਆਉਂਗੀ ਨਾ ਫਿਰ, ਇੱਕ ਤਾਂ ਚਲੋ ਆਹ ਹੋ ਗਿਆ। ਅਤੇ ਹੋਰ ਮੈਂ ਕੀ ਲਿਆਂਦਾ ਸੀਗਾ? ਆਹ ਤਾਂ ਛੋਲੇ ਜਿਹੇ ਲਿਆਂਦੇ ਸੀਗੇ। ਆਹ ਮਟਰ ਫਲੀਆਂ ਜਿਹੀਆਂ, ਮਟਰ ਫਲੀ ਜਿਹੀ ਜਿਹੜੀ ਹੁੰਦੀ ਆ। ਇਹ ਫਿਰ ਬੀਬੀ ਕਹਿੰਦੀ ਮੈਨੂੰ ਤਾਂ ਨਮਕੀਨ ਜਿਹਾ ਲਿਆ ਦਿਓ, ਇਹਨਾਂ ਨੂੰ ਇਹ ਲਿਆ ਤਾ। ਇੱਕ ਬਸ ਆਪਾਂ ਗੁਰਪ੍ਰੀਤ ਦੀ ਪੈਂਟ ਦਾ ਕਲੇਰ ਸਕੂਲ ਦੀ ਪੈਂਟ ਦਾ ਕੱਪੜਾ ਵਾ, ਇਹ ਕੱਪੜਾ ਲਿਆਂਦਾ ਆਪਾਂ। ਇਹ ਤਾਂ ਕਹੀ ਜਾਂਦਾ ਮੈਂ ਤਾਂ ਹੁਣੇ ਸਿਲਾਈ ਕਰਨੀ ਦੀ ਆਉਣਾ ਗਾ। ਇਹ ਕਲੇਰ ਸਕੂਲ ਦੀ ਯੂਨੀਫਾਰਮ ਦਾ ਕੱਪੜਾ ਵਾ ਇਹ। ਹੋਰ ਆਪਾਂ ਕੀ ਲਿਆਂਦਾ? ਆਪਾਂ ਲਿਆਂਦਾ ਆਹ ਆਹ ਤਾਂ ਆਪਾਂ ਸ਼ੁਰੂ ਤੋਂ ਹੀ ਲਿਆਉਣੀ ਹੁੰਦੀ, ਆਪਾਂ ਨੂੰ ਬਹੁਤ ਸ਼ੌਂਕ ਆ ਲਿਆਉਣ ਦਾ। ਇਹਦੇ ਬਿਨਾਂ ਤਾਂ ਆਪਣੀ ਦੀਵਾਲੀ ਨਹੀਂ ਮੰਨਦੇ ਹੁੰਦੇ ਆਪਾਂ। ਦੇਖੋ ਜੀ, ਇਹ ਮੈਨੂੰ ਤੇ ਗੈਵੀ ਨੂੰ ਸ਼ੁਰੂ ਤੋਂ ਹੀ ਸ਼ੌਂਕ ਅਸੀਂ ਬਹੁਤ ਲਿਆਉਣੇ ਹੁੰਦੇ ਆ। ਮੈਂ ਪਹਿਲਾਂ ਤੋਂ ਵੈਸੇ ਗੈਵੀ ਹੋਣ ਤੋਂ ਪਹਿਲਾਂ ਤੋਂ ਹੀ ਜਦੋਂ ਕਿਤੇ ਦੀਵਾਲੀ ਦਾ ਕੋਈ ਆਏ, ਅਸੀਂ ਸ਼ੋਪਿੰਗ ਕਰਨ ਜਾਂਦੇ ਸੀ ਨਾ, ਤੇ ਮੈਂ ਉਦੋਂ ਹੀ ਲੈ ਕੇ ਆਉਣੀ ਹੁੰਦੀ। ਮੈਂ ਹਰ ਵਾਰੀ ਅਸੀਂ ਲੈ ਕੇ ਆਉਣੇ ਹੁੰਦੇ ਆ ਇਹ। ਨਹੀਂ, ਇੱਧਰਲਾ ਪਾਸਾ ਸੀਗਾ। ਲਓ ਜੀ, ਇਹ ਹੁਣ ਆਪਾਂ ਲਾਵਾਂਗੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਲਾਉਣੇ ਆ। ਦੇਖੋ, ਬਹੁਤ ਮੈਨੂੰ ਸੋਹਣੇ ਵਧੀਆ ਲੱਗਦੇ, ਨਾਲ ਸਸਤੇ ਆ। ਮੈਨੂੰ ਲੱਗਦਾ ਤੀਹ ਕੁ ਰੁਪਏ ਦਾ ਇੱਕ, ਤੀਹ ਕੁ ਨਹੀਂ, ਪੰਜਾਹ ਕੁ ਰੁਪਏ ਦਾ ਇੱਕ ਸ਼ਾਇਦ, ਮੈਨੂੰ ਪਤਾ ਨਹੀਂ ਵਾਲਾ, ਪੰਜਾਹ ਕੁ ਰੁਪਏ ਦਾ ਇਹ ਇੱਕ ਆ। ਅਸੀਂ ਇਹ ਆਪਾਂ ਲਾਵਾਂਗੇ। ਲਓ ਜੀ, ਫਿਰ ਆਪਾਂ ਕੀ ਲਿਆ? ਇੱਕ ਛੋਟੇ ਸਾਈਜ਼ 'ਚ ਲਿਆਂਦਾ। ਵੇਖਦੇ ਹਾਂ ਨਾ ਕਿੱਥੇ ਕਿੱਥੇ ਲਾਵਾਂਗੇ। ਇੱਕ ਆਹ ਲੜੀ ਜਿਹੀ ਇਹ ਆਏ ਲੰਮੀ ਸਾਰੀ ਜਿਹੀ ਬਣ ਜਾਂਦੀ ਉਹ, ਤੇ ਇਹ ਲੈ ਕੇ ਆਂਦੇ।
ਕਈ ਦਿਨ ਹੋ ਗਏ ਮੈਂ ਵੀਰਪਾਲ ਕੌਰ ਬਲੌਗ 'ਚ ਵੀ ਕੋਈ ਵੀਡੀਓ ਨਹੀਂ ਪਾਈ ਹੈਗੀ। ਕੋਈ ਗੱਲ ਨਹੀਂ, ਬਸ ਹੁਣ ਆਪਾਂ ਕਿਹੜਾ ਸਫਾਈ ਦਾ ਕੰਮ ਨਿਬੇੜ ਲਿਆ, ਸ਼ੋਪਿੰਗ ਕਰ ਲਈ। ਇਹਦੇ ਵਾਸਤੇ ਸਿਓ ਕੇਲੇ ਲਿਆਂਦੇ ਆ, ਮਟਰ, ਹਰੀਆਂ ਮਿਰਚਾਂ, ਟਮਾਟੇ ਤੇ ਬਸ ਅਚਾਰ ਵਾਲੀਆਂ ਮਿਰਚਾਂ, ਬਸ ਇਹ ਤੇ ਕੁਛ ਲਿਆਂਦਾ ਵਾ। ਹੋਰ ਆਪਾਂ ਕੀ ਲੈ ਕੇ ਆਂਦਾ ਵਾ, ਉਹ ਤੁਹਾਨੂੰ ਦਿਖਾਉਂਦੇ। ਲਓ ਬਸ ਇਹ ਆਪਾਂ ਲਿਆਂਦੀ ਮਠਿਆਈ। ਇੱਕ ਤਾਂ ਮਠਿਆਈ ਸਾਨੂੰ ਆ ਵੀ ਬਹੁਤ ਗਈ ਸੀਗੀ, ਬਹੁਤ ਸਾਨੂੰ ਵੀ ਮਤਲਬ ਦੇ ਕੇ ਗਏ, ਕਿਉਂਕਿ ਤੁਹਾਨੂੰ ਪਤਾ ਇੱਕ ਮੇਰੀ ਭੂਆ ਵੀ ਉਹ ਵੀ ਕੱਲ੍ਹ ਦੇ ਗਈ, ਮੇਰਾ ਭਰਾ ਆਇਆ ਸੀ ਉਹ ਵੀ ਦੇ ਗਿਆ। ਤੇ ਇੱਕ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਆਪਣੇ ਉਹ ਦੋਸਤ ਹੀ ਆ, ਉਹ ਵੀ ਉਹ ਦੇ ਗਈ ਡੱਬਾ। ਨਹੀਂ ਤੇ ਆਪਣੇ ਡੱਬੇ ਬਹੁਤ ਹੋ ਗਏ ਸੀਗੇ ਤੇ ਤਿੰਨ ਡੱਬੇ ਆਪਾਂ ਲੈ ਆਂਦੇ। ਹਜੇ ਭੂਆ ਵਾਲਾ ਵੀ ਉਵੇਂ ਪਿਆ ਵਾ, ਉਹ ਕੱਲ੍ਹ ਦੇ ਕੇ ਗਿਆ ਸੀ ਮੇਰੀ ਭੂਆ, ਤੇ ਆਪਾਂ ਡੱਬੇ ਲਿਆਂਦੇ। ਇਹ ਡੱਬੇ ਕਾਹਦੇ ਆ? ਇਹ ਇਹਨੂੰ ਰਬੜੀ ਵੱਜ ਗਈ। ਇਹ ਵੀ ਹੈ ਨਾ, ਭਾਵੇਂ ਦੀ ਕੋਈ ਰਿਸ਼ਤੇਦਾਰ ਦੇ ਗਿਆ ਆਪਾਂ ਨੂੰ ਤਾਂ ਵੀ ਆਏ ਹੁੰਦਾ ਹੀ ਆ ਵੀ ਆਪਦੇ ਕੋਲੋਂ, ਤਾਂ ਫਿਰ ਆਪਾਂ ਡੱਬਾ ਲੈ ਘਰੇ ਤਾਂ ਆਪਾਂ ਆਪ ਤਾਂ ਲੈ ਕੇ ਹੀ ਆਉਣੇ ਹੁੰਦੇ ਆ, ਆਪਾਂ ਥੋੜ੍ਹੀ ਦਿੱਤੇ ਲਈ ਹਨਾ ਖਾਣੇ ਹੁੰਦੇ ਆ। ਤੇ ਇੱਕ ਬਰਫੀ ਦਾ ਮੈਂ ਨਾ ਖੋਆ ਕੱਢਣਾ ਸੀ ਘਰੇ, ਮੈਂ ਕਿਹਾ ਸੀ ਮੈਨੂੰ ਦੁੱਧ ਲਿਆ ਦਿਓ। ਤੇ ਉਹ ਭੈਣੇ ਜਿਹੜੀ ਮੈਂ ਤੁਹਾਨੂੰ ਗਾਂ ਦੀ ਗੱਲ ਕੀਤੀ ਸੀ ਭੈਣੇ, ਗਾਂ ਤਾਂ ਆਪਣੇ ਨਾਲ ਨਾ ਉਹਨਾਂ ਠੱਗੀ ਮਾਰ ਲਈ। ਗਾਂ ਤਾਂ ਹਜੇ ਸੂਈ ਨਹੀਂ ਹੈਗੀ, ਗਾਂ ਤਾਂ ਹਜੇ ਮੈਨੂੰ ਪਤਾ ਵੀ ਮਹੀਨਾ ਵੀ ਦਸ ਦਿਨ ਲੈ ਜੂਗੀ। ਉਹ ਤਾਂ ਕਹਿੰਦੇ ਸੀ ਅੱਠ ਤਰੀਕ ਨੂੰ ਦਿਨ ਪੂਰੇ ਆ, ਉਹ ਤਾਂ ਸੂਈ ਨੂੰ, ਉਹ ਤਾਂ ਚੱਜ ਨਾਲ ਲਾਇਆ ਵੀ ਨਹੀਂ ਉਹਨੇ ਤਾਂ। ਇਹਨਾਂ ਚੱਤ ਜਿਹਾ ਔਖਾ ਹੋਇਆ ਸੀ ਤਾਂ ਦੀਵਾਲੀ ਤੋਂ ਪਹਿਲਾਂ ਚੱਲ ਹੋ ਜੂਗਾ। ਗੁਲਾਬ ਜਾਮਣ, ਰਸਗੁੱਲੇ ਲਓ, ਖਾਓ ਜੀ ਤੁਸੀਂ ਵੀ। ਇਹ ਡੱਬੇ ਆਪਾਂ ਲਿਆਂਦੇ, ਫਿਰ ਵੀ ਹੈ ਨਾ ਆਪ ਨੂੰ ਤਾਂ ਹੁੰਦਾ ਵੀ ਆਪਾਂ ਵੀ ਘਰੇ ਆਪਣੇ ਲਈ ਕੋਈ ਚੀਜ਼ ਲੈ ਕੇ ਆਈਏ। ਤੇ ਗਾਂ ਸੂਈ ਨਹੀਂ, ਤੇ ਹੁਣ ਮੈਂ ਤੇ ਗਾਂ ਇਕੱਠੀਆਂ ਸੂਣਗੀਆਂ ਬਸ। ਗਾਂ ਨੂੰ ਹੁਣ ਫਿਰ ਜਦੋਂ ਪੁੱਛਿਆ, ਕਹਿੰਦੇ ਵੀ ਦੋ ਤਰੀਕ ਨੂੰ ਦਿਨ ਪੂਰੇ ਆ ਜਿਹੜੀ ਹੁਣ ਆਊਗੀ, ਤੇ ਮੈਂ ਇਹਨੂੰ ਆਪਣੇ ਨੂੰ ਸਤਾਈ ਅਠਾਈ ਦੇ ਤਰੀਕ ਨੂੰ ਦਿਨ ਪੂਰੇ ਆ। ਫਿਰ ਮੈਨੂੰ ਕਹਿੰਦੇ ਕਾਹਨੂੰ ਮੁੱਲ ਲੈਣਾ ਗਾ, ਤੇ ਤੁਸੀਂ ਆਪਾਂ ਖੋਆ ਘਰੇ ਕੱਢ ਲਾਂਗੇ। ਤੇ ਫਿਰ ਮੈਂ ਤਾਂ ਆਪਾਂ ਮਠਿਆਈ ਲੈ ਆਂਦੀ, ਖੋਆ ਤਾਂ ਕੱਢ ਦਿੰਦੇ। ਹੋਰ ਕਿਉਂ ਆ ਗਏ?
ਹਾਂ।
ਚੱਲ ਚੰਗਾ ਕੀਤਾ। ਤੇ ਹੋਰ ਜੀ ਚਲੋ ਜੀ ਠੀਕ ਆ, ਵੀਡੀਓ ਨੂੰ ਸਬਸਕ੍ਰਾਈਬ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਤੇ ਬਸ ਆਪਾਂ ਇੱਕ ਦਾ ਤੁਹਾਨੂੰ ਦੱਸਿਆ ਵੀ ਆਪਾਂ ਥੋੜ੍ਹੇ ਜਿਹੇ ਸਾਰਿਆ ਹੈਗਾ, ਤੇ ਵੈਸੇ ਐਤਕੀ ਆਪਾਂ ਥੋੜ੍ਹੇ ਸਾਰੇ ਨਹੀਂ ਤਾਂ ਬਹੁਤ ਆਪਾਂ ਲਾ ਕੇ ਆਉਣੇ ਹੁੰਦੇ ਆ। ਤੇ ਹੁਣ ਚਲੋ ਇੰਨੇ ਕੁ ਜਿਹੜੀ ਚੀਜ਼ ਆਪਣੇ ਕੋਲ ਹੈ ਨਹੀਂ ਸੀ ਉਹ ਫਿਰ ਲੈ ਆਂਦੀ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।